ਲਓ ਬਾਈ ਦੋਸਤੋ, ਬੱਕਰੀਆਂ ਵਾਲਿਆਂ ਦੀ ਚਾਹ ਬਣ ਕੇ ਹੋ ਗਈ ਆ ਤਿਆਰ। ਬੱਕਰੀਆਂ ਦੇ ਦੁੱਧ ਦੀ ਕੜ ਕੜ ਕੇ ਹੋ ਗਈ ਆ ਤਿਆਰ। ਆਹ ਦੇਖੋ ਬਾਈ ਹੋਰੀ ਪਾਈ ਜਾਂਦੇ ਆ ਕੱਪਾਂ 'ਚ ਤੇ ਬਾਟੀਆਂ ਦੇ ਗਲਾਸਾਂ 'ਚ। ਖ਼ਾਨ ਬਾਈ, ਬੱਕਰੀਆਂ ਵਾਲਿਆਂ ਦੀ ਚਾਹ ਬਾਰੇ ਦੱਸੋ ਕੋਈ ਦੋ ਸ਼ਬਦ।
ਦੱਸਿਆ ਤਾਂ ਹੈ ਤੈਨੂੰ ਵੀ ਮਾਲ ਵਾਲਿਆਂ ਦੀ ਚਾਹ, ਸਾਧਾਂ ਦਾ ਕੜਾਹ ਤੇ ਆਸਕਾਂ ਦੇ ਲੱਲੇ, ਜਿਹੜਾ ਕਿਰਾ ਵਰਤ ਲੈ ਕੱਖ ਨਹੀਂ ਰਹਿੰਦਾ ਪੱਲੇ।
ਠੀਕ ਹੈ।
ਪਰ ਉਹ ਬੱਕਰੀਆਂ ਵਾਲਿਆਂ ਤੇ ਇੱਕ ਕੰਮ ਮਾੜਾ, ਜਿੰਨਾਂ ਕੋਲ ਚਾਹ ਪੋਨੀ ਨਹੀਂ ਹੁੰਦੀ।
ਹਰੇਕ
ਮੇਰੇ ਵਾਲੇ ਫਿਰ ਅਣਪੁਣ ਚਾਹ ਪੋਨੀ ਚ ਬਿਨਾਂ ਪ- ਪਿਆਉਂਦੇ ਆ ਨਾ, ਉਹ ਸਵਾਦ ਨਹੀਂ ਆਉਂਦਾ।
ਪੱਤੇ ਲਾਈ ਜਾਂਦੇ। ਅੱਛਾ, ਚਾਹ ਪਾਉਣੀ ਚਾਹੀਦੀ ਹੈ।
ਹਾਂ ਵੀ ਦਸ ਕੁ ਰੁਪਈਆਂ ਦੀ ਚਾਹ ਪੋਨੀ ਜ਼ਰੂਰ ਰੱਖ ਲਿਆ ਕਰਨ ਝੋਲੇ 'ਚ।
ਠੀਕ ਹੈ। ਹਰੇਕ ਬੰਦਾ ਕਹਿੰਦਾ ਵੀ ਯਾਰ ਚਾਹ ਬੱਕਰੀਆਂ ਦੇ ਨਾਲ ਦੀ ਬਣਦੀ ਨਹੀਂ, ਵੀ ਕੀ ਪਾਉਂਦੇ ਬੱਕਰੀਆਂ ਵਾਲੇ ਇਹੋ ਜਿਹਾ?
ਪਾਉਣਾ ਕੀ ਆ, ਲੱਕੜਾਂ ਤੁੰਨ ਕੇ ਦੁੱਧ ਪਾਈ ਜਾਂਦੇ, ਇੱਥੇ ਵਾਲੇ ਹੀ ਖਾਈ ਜਾਂਦੀ ਆ ਫਿਰ।
ਅੱਛਾ।
ਘਰੇ ਦਾ ਤੇਰੇ ਵਰਗਾ ਉਹਦੇ ਕਹਿੰਦਾ ਬੱਸ ਕਰ ਮੇਰੇ ਵਾਲੇ ਦੇ ਸਿਲੰਡਰ ਮਕਾਏਂਗੀ ਆ ਲਿਆ ਹੁਣ।
ਹਾਂ।
ਇੱਥੇ ਨਹੀਂ ਕੋਈ ਬਾਜ ਮਾਰਦਾ, ਇੱਥੇ ਤਾਂ ਦੱਬੀ ਆਉਂਦੇ ਆ ਕੰਮ।
ਤੇ ਕਈ ਬੰਦੇ ਸੂਗ ਮੰਨਦੇ ਵੀ ਬੱਕਰੀ ਵਾਲੀ ਚਾਹ ਨਹੀਂ ਪੀਣੀ, ਦੁੱਧ ਯਾਰ ਕਹਿੰਦੇ ਮੁਸ਼ਕ ਆਉਂਦਾ ਦੁੱਧ ਚੋਂ।
ਫਿਰ ਉਹ ਕਿਹੜਾ ਹੀਰਿਆਂ ਦੇ ਵਪਾਰੀ ਹੁੰਦੇ ਆ, ਹੋ ਸਕਦਾ ਜੰਮਣ ਵੇਲੇ ਉਹਨਾਂ ਦੀ ਮਾਂ ਦੇ ਦੁੱਧ ਹੀ ਨਾ ਉਤਰਿਆ ਹੋਏ, ਪਿਆ ਹੀ ਬੱਕਰੀ ਦਾ ਹੋਵੇ।
ਸਹੀ ਗੱਲ ਹੈ, ਇਹ ਗੱਲ ਲੱਖ ਰੁਪਏ ਦੀ ਹੈ। ਚਾਹ ਬਈ ਬੱਕਰੀਆਂ ਦੇ ਨਾਲ ਦੀ ਨਹੀਂ ਬਣਦੀ ਕਿਸੇ ਤੋਂ, ਕਿਉਂਕਿ ਦੁੱਧ ਹੁੰਦਾ ਕੜੀ ਜਾਂਦਾ ਹਨਾ। ਆਹ ਦੇਖ ਲਓ, ਬਾਈ ਕਹਿੰਦਾ ਬਾਲਣ ਵੀ ਖੁੱਲਾ ਹੁੰਦਾ ਤੇ ਰੋਟੀਆਂ ਵੀ ਬਈ ਭੁੰਨ ਕੇ ਖਾਂਦੇ ਹਨਾ ਚੁੱਲ੍ਹੇ ਤੇ।
ਇਹ ਅੱਜ ਤੱਕਲਾ ਲਿਆਉਣਾ ਭੁੱਲ ਗਏ, ਤੱਕਲਾ ਲਿਆਉਣਾ ਭੁੱਲ ਗਏ, ਨਹੀਂ ਭੁੰਨਣੀ ਸੀ ਇਹਨਾਂ ਨੇ ਰੋਟੀ।
ਰਾੜ ਹੈ ਰਾੜ ਰਾੜ ਕੇ ਖਾਂਦੇ ਪੂਰੇ, ਸਵਾਦ ਲੱਗਦੀਆਂ ਹਨਾ।
ਹਾਂ, ਰਾੜ ਰਾੜ ਕੇ।